ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਕਹਿੰਦੇ ਵੀ ਜਦੋਂ ਕੋਈ ਆਪਾਂ ਕਿਸੇ ਚੰਗੇ ਕੰਮ ਨੂੰ ਹੱਥ ਪਾਉਂਦੇ ਆ ਤਾਂ ਉਸੇ ਤਰ੍ਹਾਂ ਹੀ ਆਪਾਂ ਨੂੰ ਅੱਗੇ ਵੀ ਚੰਗੇ ਲੋਕ ਮਿਲਦੇ ਹਨ ਤੇ ਸਾਥ ਨਾਲ ਸਾਰਾ ਕੰਮ ਜਿਹੜਾ ਹੋ ਜਾਂਦਾ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਸੋ ਕੁਝ ਦਿਨ ਹੋਏ ਮੈਨੂੰ ਪਤਾ ਲੱਗਿਆ ਸੀ ਕੋਈ ਕਿਸੇ ਪਰਿਵਾਰ ਦੇ ਵਿੱਚ ਸਿਰਫ ਦੋ ਛੋਟੇ ਛੋਟੇ ਬੱਚੇ ਨੇ ਜਿਹੜੇ ਪੜ੍ਹ ਰਹੇ ਨੇ ਨਿੱਕੇ ਨਿੱਕੇ, ਤੇ ਇੱਕ ਉਹਨਾਂ ਦੀ ਬਜ਼ੁਰਗ ਦਾਦੀ ਹੈ ਜਿਹੜੀ ਉਹਨਾਂ ਨੂੰ ਸੰਭਾਲ ਰਹੀ ਹੈ। ਤੇ ਮੈਨੂੰ ਕਿਸੇ ਨੇ ਕਿਹਾ ਵੀ ਇਸ ਟਾਈਮ ਉਹਨਾਂ ਦੇ ਘਰੇ ਕੌਲੀ ਆਟਾ ਵੀ ਨਹੀਂ। ਸੋ ਧੰਨ ਗੁਰੂ ਰਾਮਦਾਸ ਜੀ ਦਾ ਓਟ ਆਸਰਾ ਲੈ ਕੇ ਆਪਣੇ ਦੋਸਤ ਦੀ ਮਦਦ ਨਾਲ ਉਸ ਪਰਿਵਾਰ ਨੂੰ ਰਾਸ਼ਨ ਦਿੱਤਾ ਇੱਕ ਮਹੀਨੇ ਦਾ ਜਾ ਕੇ। ਤਾਂ ਉਹ ਮਾਤਾ ਨੇ ਕਿਹਾ ਕਿ ਪੁੱਤ ਬੱਚੇ ਘਰੇ ਬੈਠੇ ਆ, ਦਾਖਲੇ ਸ਼ੁਰੂ ਹੋ ਗਏ, ਵੀ ਅਸੀਂ ਮੈਂ ਹੀ ਇਕੱਲੀ ਨਾ ਸੰਭਾਲਣ ਵਾਲੀ, ਮੇਰਾ ਹੋਰ ਕੋਈ ਨਹੀਂ, ਵੀ ਜੇ ਕੋਈ ਤੁਸੀਂ ਫ- ਦਾਖਲਾ ਫੀਸ ਭਰ ਦੇਵੋ। ਮੈਂ ਮਾਤਾ ਨੂੰ ਬੇਨਤੀ ਕਰੀ ਵੀ ਅਸੀਂ ਇਕੱਲਾ ਬਿਮਾਰੀ ਦੀ ਤੇ ਰਾਸ਼ਨ ਦੀ ਕਰਦੇ ਹਾਂ, ਵੀ ਦਾਖਲੇ ਵਾਲੀ ਕਦੇ ਕਰੀ ਨਹੀਂ। ਚਲੋ ਮੈਂ ਕਿਹਾ ਕੋਸ਼ਿਸ਼ ਕਰਾਂਗੇ। ਤਾਂ ਮੈਂ ਆਪਣੇ ਗਰੁੱਪ ਗੁਰੂ ਕੀ ਗੋਲਗਰੀ ਦਾ ਮੂੰਹ ਗਰੁੱਪ ਵਾਲੇ ਵੀਰਾਂ ਨਾਲ ਮ- ਰਾਏ ਕੀਤੀ। ਉਹਨਾਂ ਵੱਲੋਂ ਰਲ ਮਿਲ ਕੇ ਕਿਹਾ ਗਿਆ ਵੀ ਚਲੋ ਕੋਈ ਗੱਲ ਨਹੀਂ, ਛੋਟੇ ਬੱਚੇ ਆ, ਇੱਕ ਇੱਕ ਦਾਖਲਾ ਭਰ ਦਿਓ ਤੇ ਇੱਕ ਇੱਕ ਮਹੀਨੇ ਦੀ ਫੀਸ ਭਰ ਦਿਓ ਉਹਨਾਂ ਬੱਚਿਆਂ ਦੀ। ਤੇ ਮੈਂ ਇਹ ਸਕੂਲ ਵਾਲੇ ਕੋਲ ਜਦੋਂ ਸਕੂਲ ਵਾਲਿਆਂ ਕੋਲ ਗਿਆ ਤੇ ਬੇਨਤੀ ਕਰੀ ਵੀ ਕਿੰਨੇ ਪੈਸੇ ਨੇ, ਤਾਂ ਮੈਂ ਧੰਨਵਾਦ ਇੱਥੇ ਸਪੈਸ਼ਲ ਜ਼ਿਕਰ ਕਰੂੰਗਾ ਆਰੀਆ ਮਾਡਲ ਸਕੂਲ ਭਦੌੜ ਦੇ ਪ੍ਰਿੰਸੀਪਲ ਸਰ ਭੂਸ਼ਣ ਕੁਮਾਰ ਜੀ ਤੇ ਸਰ ਪ੍ਰਦੀਪ ਗੁਪਤਾ ਜੀ, ਮੇਰੇ ਪਰਮ ਮਿੱਤਰ ਸਮਾਜ ਸੇਵੀ। ਸੋ ਉਹਨਾਂ ਦੋਨਾਂ ਨੂੰ ਮੈਂ ਬੇਨਤੀ ਕੀਤੀ ਸੀ ਵੀ ਇਦਾਂ ਕਰਕੇ ਬੱਚਿਆਂ ਦੀ ਫੀਸ ਭਰਨੀ ਆ। ਉਹਨਾਂ ਨੇ ਫੁੱਲ ਸਹਿਯੋਗ ਦਿੱਤਾ ਜਿੰਨਾ ਵੀ ਕਰ ਸਕੇ। ਉਹਨਾਂ ਨੇ ਬਹੁਤ ਜ਼ਿਆਦਾ ਕੰਸੈਸ਼ਨ ਵੀ ਕੀਤਾ, ਕਿਉਂਕਿ ਉਸ ਪਰਿਵਾਰ ਦੇ ਵਿੱਚ ਕੋਈ ਵੀ ਨਹੀਂ, ਇਕੱਲੇ ਦੋ ਨਿੱਕੇ ਨਿੱਕੇ ਬੱਚੇ ਤੇ ਦਾਦੀ ਸੀਗੀ। ਸੋ ਅੱਜ ਉਹਨਾਂ ਬੱਚਿਆਂ ਦੀ ਜਿਹੜੀ ਹੈਗੀ ਆ, ਛੋਟੇ ਬੱਚੇ ਦੀ ਸਾਰੇ ਸਾਲ ਦੀ ਫੀਸ ਤੇ ਦਾਖਲਾ ਭਰ ਦਿੱਤਾ ਗਿਆ ਤੇ ਵੱਡੇ ਬੱਚੇ ਦਾ ਅ, ਦਾਖਲਾ ਸਾਰਾ ਭਰ ਦਿੱਤਾ ਗਿਆ ਤੇ ਇੱਕ ਮਹੀਨੇ ਦੀ ਫੀਸ ਭਰ ਦਿੱਤੀ ਗਈ ਹੈ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਜਦੋਂ ਕੋਈ ਬੰਦਾ ਚੰਗੇ ਕੰਮ ਕਰਦਾ, ਵਾਹਿਗੁਰੂ ਕਰਵਾਉਂਦਾ ਸਿਰ ਤੇ ਹੱਥ ਧਰ ਕੇ, ਤਾਂ ਉਸ ਗੱਲ ਦੀ ਬੜੀ ਖੁਸ਼ੀ ਹੁੰਦੀ ਹੈ ਆਪਣੇ ਆਪ ਨੂੰ। ਸੋ ਮੈਂ ਧੰਨਵਾਦ ਕਰੂੰਗਾ ਪਹਿਲਾਂ ਤਾਂ ਮੇਰੇ ਸਾਰੇ ਗਰੁੱਪ ਦਾ, ਗੁਰੂ ਕੀ ਗੋਲ ਗਰੀਬ ਦਾ ਗਰੁੱਪ ਦਾ, ਜਿਹੜੇ ਕਿ ਮੇਰੀ ਕਰੀ ਹੋਈ ਬੇਨਤੀ ਤੇ ਘੰਟੇ ਨਹੀਂ ਮਿੰਟਾਂ ਦੇ ਵਿੱਚ ਸੇਵਾ ਪੂਰੀ ਕਰ ਦਿੰਦੇ ਨੇ। ਸੋ ਉਹਨਾਂ ਦਾ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਸਾਡਾ ਦਸਾਂ ਨੌਂ ਦੀ ਕਿਰਤ ਹੈ ਇਹ ਸਹੀ ਥਾਂ ਲੱਗਣੀ ਹੈ, ਕਿਤੇ ਗਲਤ ਲੱਗਣੀ ਨਹੀਂ। ਸੋ ਦਾਸ ਨੂੰ ਵੀ ਰੱਬ ਜਿੰਨੀ ਕੁ ਕਿਰਪਾ ਬਖਸ਼ਦਾ ਹੈ, ਤਿਲ ਫੁੱਲ ਦਾਸ ਵੀ ਪਾਉਂਦਾ ਰਹਿੰਦਾ। ਸੋ ਅਸੀਂ ਰਲ ਮਿਲ ਕੇ ਉਹ ਬੱਚਿਆਂ ਦੀ ਅੱਜ ਦੋ ਬੱਚਿਆਂ ਦੀ ਫੀਸ ਭਰ ਦਿੱਤੀ ਤੇ ਦਾਖਲਾ ਭਰ ਦਿੱਤਾ, ਇੱਕ ਬੱਚੇ ਦੀ ਸਾਰੀ ਕੰਪਲੀਟ ਫੀਸ ਭਰਤੀ। ਮੈਂ ਧੰਨਵਾਦ ਕਰੂੰਗਾ ਗੁਰੂ ਕੀ ਗੋਲ ਗਰੀਬ ਦਾ ਗਰੁੱਪ ਦੇ ਸਾਰੇ ਮੈਂਬਰਾਂ ਦਾ ਤੇ ਪ੍ਰਿੰਸੀਪਲ ਭੂਸ਼ਣ ਕੁਮਾਰ ਜੀ ਤੇ ਸਮਾਜ ਸੇਵੀ ਪ੍ਰਦੀਪ ਗੁਪਤਾ ਜੀ, ਜਿਨ੍ਹਾਂ ਦੇ ਵੱਡੇ ਸਹਿਯੋਗ ਨਾਲ ਇਹ ਸੰਭਵ ਹੋ ਸਕਿਆ। ਹੁਣ ਸਿਰਫ ਇੱਕ ਵੱਡੇ ਬੱਚੇ ਦੀ ਫੀਸ ਰਹਿ ਗਈ ਇੱਕ ਸਾਲ ਦੀ, ਗਿਆਰਾਂ ਮਹੀਨਿਆਂ ਦੀ ਫੀਸ ਉਹਦੀ ਰਹਿ ਗਈ ਤਿਰਾਨਵੇਂ ਸੌ ਰੁਪਈਆ। ਉਹ ਵੀ ਮੈਂ ਬੇਨਤੀ ਕਰਦਾ ਕੋਈ ਸਮਾਜ ਸੇਵੀ ਵੀਰ ਕਰ ਸਕੇ, ਕਿਉਂਕਿ ਉਹ ਬੱਚੇ ਨਿੱਕੇ ਨਿੱਕੇ ਇਕੱਲੇ ਤੇ ਦਾਦੀ ਹੈ। ਤਿਰਾਨਵੇਂ ਸੌ ਰੁਪਏ ਕੋਈ ਕਰ ਸਕੇ ਤਾਂ ਮੈਥੋਂ ਨੰਬਰ ਲੈ ਕੇ, ਐਡਰੈਸ ਲੈ ਕੇ ਸਕੂਲ ਦੇ ਵਿੱਚ ਸਿੱਧਾ ਜਾ ਕੇ ਭਰ ਸਕਦਾ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।